ਆਓ ਜੀ ਸ਼ੁਰੂ ਕਰਦੇ ਹਾਂ ਅੰਗ ਨੰਬਰ ਬਾਰਾਂ ਸੌ ਬੱਤੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸਾਰਗ ਅਸ਼ਟਪਦੀਆਂ ਮਹੱਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਬਿਨ ਕਿਉ ਜੀਵਾ ਮੇਰੀ ਮਾਈ, ਜੈ ਜਗਦੀਸ਼ ਤੇਰਾ ਜਸ ਜਾਚੋ, ਮੈਂ ਹਰਿ ਬਿਨ ਰਹਨ ਨ ਜਾਈ। ਰਹਾਉ। ਹਰਿ ਕੀ ਪਿਆਸ ਪਿਆਸੀ ਕਾਮਨ, ਦੇਖੋ ਰੈਨ ਸਬਾਈ। ਸ੍ਰੀ ਧਰਨਾਥ ਮੇਰਾ ਮਨ ਲੀਨਾ, ਪ੍ਰਭ ਜਾਣੈ ਪੀਰ ਪਰਾਈ। ਗਣਤ ਸਰੀਰ ਪੀਰ ਹੈ ਹਰਿ ਬਿਨ, ਗੁਰ ਸਬਦੀ ਹਰਿ ਪਾਹੀ। ਹੋ ਹੋ ਦਇਆਲ ਕਿਰਪਾ ਕਰ ਹਰਿ ਜੀਉ, ਹਰਿ ਸਿਉ ਰਹਾ ਸਮਾਈ। ਐਸੀ ਰਵਤ ਰਵਹੁ ਮਨ ਮੇਰੇ, ਹਰਿ ਚਰਣੀ ਚਿਤ ਲਾਈ। ਬਿਸਮ ਭਏ ਗੁਣ ਗਾਏ ਮਨੋਹਰ, ਨਿਰਭਉ ਸਹਜ ਸਮਾਈ। ਹਿਰਦੈ ਨਾਮ ਸਦਾ ਧੁਨ ਨਿਹਚਲ, ਘਟੈ ਨ ਕੀਮਤ ਪਾਈ। ਬਿਨ ਨਾਵੈ ਸਭ ਕੋਈ ਨਿਰਧਨ, ਸਤਿਗੁਰ ਬੂਝ ਬੁਝਾਈ। ਪ੍ਰੀਤਮ ਪ੍ਰਾਨ ਭਈ ਸੁਨ ਸਜਣੀ, ਦੂਤ ਮੋਏ ਬਿਖ ਖਾਈ। ਜਬ ਕੀ ਉਪਜੀ ਤਬ ਕੀ ਤੈਸੀ, ਰੰਗੁਲ ਭਈ ਮਨ ਭਾਈ। ਸਹਜ ਸਮਾਧ ਸਦਾ ਲਿਵ ਹਰਿ ਸਿਉ ਜੀਵਾ ਹਰਿ ਗੁਣ ਗਾਈ। ਗੁਰ ਕੈ ਸ਼ਬਦ ਰਤਾ ਬੈਰਾਗੀ, ਨਿਜ ਘਰ ਤਾੜੀ ਲਾਈ। ਸੁਧ ਰਸ ਨਾਮ ਮਹਾਰਸ ਮੀਠਾ, ਨਿਜ ਘਰ ਤਤ ਗੁਸਾਈ। ਤਹਿ ਮਨ ਜਹਿ ਤੈ ਰਾਖਿਆ, ਐਸੀ ਗੁਰਮਤਿ ਪਾਈ। ਸਨਕ ਸਨਾਦ ਬ੍ਰਹਮਾਦ ਇੰਦਰਾਦਿਕ, ਭਗਤ ਰਤੇ ਬਨ ਆਈ। ਨਾਨਕ ਹਰਿ ਬਿਨ ਕਰੀ ਨ ਜੀਵਾ, ਹਰਿ ਕਾ ਨਾਮ ਵਡਾਈ। ਸਾਰਗ ਮਹੱਲਾ ਪਹਿਲਾ। ਹਰਿ ਬਿਨ ਕਿਉ ਧੀਰੈ ਮਨ ਮੇਰਾ, ਕੋਟ ਕਲਪ ਕੇ ਦੂਖ ਬਿਨਾਸਨ, ਸਾਚ ਦ੍ਰਿੜਾਈ ਨਿਬੇਰਾ। ਰਹਾਉ। ਕ੍ਰੋਧ ਨਿਵਾਰ ਜਲੇ ਹਉ ਮਮਤਾ, ਪ੍ਰੇਮ ਸਦਾ ਨੌਰੰਗੀ। ਅਨਭਉ ਬਿਸਰ ਗਏ ਪ੍ਰਭ ਜਾਚਿਆ, ਹਰਿ ਨਿਰਮਾਇਲ ਸੰਗੀ। ਚੰਚਲ ਮਤ ਤਿਆਗ ਭਉ ਭੰਜਨ ਪਾਇਆ, ਏਕ ਸ਼ਬਦ ਲਿਵ ਲਾਗੀ। ਹਰਿ ਰਸ ਚਾਖ ਤ੍ਰਿਖਾ ਨਿਵਾਰੀ, ਹਰਿ ਮੇਲ ਲਏ ਬੜ ਭਾਗੀ।
ਅਭਰਤ ਸਿੰਚ ਭਏ ਸੁਭਰ ਸਰ ਗੁਰਮਤਿ ਸਾਚ ਨਿਹਾਲਾ। ਮਨ ਰਤ ਨਾਮ ਰਤੇ ਨਹਿ ਕੇਵਲ ਆਦਿ ਜੁਗਾਦਿ ਦਇਆਲਾ। ਮੋਹਨ ਮੋਹਿ ਲਿਆ ਮਨ ਮੋਰਾ ਵੱਡੇ ਭਾਗ ਲਿਵ ਲਾਗੀ। ਸਾਚ ਵਿਚਾਰ ਕਿਲਵਿਖ ਦੁਖ ਕਾਟੇ ਮਨ ਨਿਰਮਲ ਅਨਰਾਗੀ। ਗਹਿਰ ਗੰਭੀਰ ਸਾਗਰ ਰਤਨਾਗਰ ਅਵਰ ਨਹੀਂ ਅਨਪੂਜਾ। ਸ਼ਬਦ ਵਿਚਾਰ ਭਰਮ ਭਉ ਭੰਜਨ ਅਵਰ ਨ ਜਾਣਿਆ ਦੂਜਾ। ਮਨੁਆ ਮਾਰ ਨਿਰਮਲ ਪਦ ਚੀਨਿਆ ਹਰਿ ਰਸ ਰਤੇ ਅਧਿਕਾਈ। ਏਕਸ ਬਿਨ ਮੈਂ ਅਵਰ ਨ ਜਾਣਾ ਸਤਿਗੁਰ ਬੂਝ ਬੁਝਾਈ। ਅਗੰਮ ਅਗੋਚਰ ਅਨਾਥ ਅਜੂਨੀ ਗੁਰਮਤਿ ਏਕੋ ਜਾਣਿਆ। ਸੁਭਰ ਭਰੇ ਨਾਹੀ ਚਿਤ ਡੋਲੇ ਮਨ ਹੀ ਤੇ ਮਨ ਮਾਨਿਆ। ਗੁਰ ਪ੍ਰਸਾਦਿ ਅਕਥੋ ਕਥੀਐ ਕਹੋ ਕਹਾਵੈ ਸੋਈ। ਨਾਨਕ ਦੀਨ ਦਿਆਲ ਹਮਾਰੇ ਅਵਰ ਨ ਜਾਣਿਆ ਕੋਈ। ਸਾਰਗ ਮਹੱਲਾ ਤੀਜਾ ਅਸ਼ਟਪਦੀਆ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਮੇਰੇ ਹਰਿ ਕੈ ਨਾਮ ਵਡਾਈ, ਹਰਿ ਬਿਨ ਅਵਰ ਨ ਜਾਣਾ ਕੋਈ। ਹਰਿ ਕੈ ਨਾਮ ਮੁਕਤ ਗਤ ਪਾਈ। ਰਹਾਉ। ਸ਼ਬਦ ਭਉ ਭੰਜਨ ਜਮਕਾਲ ਨਿਖੰਜਨ ਹਰਿ ਸੇਤੀ ਲਿਵ ਲਾਈ। ਹਰਿ ਸੁਖ ਦਾਤਾ ਗੁਰਮੁਖ ਜਾਤਾ ਸਹਜੇ ਰਹਿਆ ਸਮਾਈ। ਭਗਤਾ ਕਾ ਭੋਜਨ ਹਰਿ ਨਾਮ ਨਿਰੰਜਨ ਪਹਿਨਣ ਭਗਤ ਬਡਾਈ। ਨਿਜ ਘਰ ਵਾਸਾ ਸਦਾ ਹਰਿ ਸੇਵਨ ਹਰਿ ਦਰ ਸੋਭਾ ਪਾਈ। ਮਨਮੁਖ ਬੁੱਧ ਕਾਚੀ ਮਨੁਆ ਡੋਲੇ ਅਕਥ ਨ ਕਥੈ ਕਹਾਣੀ। ਗੁਰਮਤਿ ਨਿਹਚਲ ਹਰਿ ਮਨ ਵਸਿਆ ਅੰਮ੍ਰਿਤ ਸਾਚੀ ਬਾਣੀ। ਮਨ ਕੇ ਤਰੰਗ ਸ਼ਬਦ ਨਿਵਾਰੇ ਰਸਨਾ ਸਹਿਜ ਸੁਭਾਈ। ਸਤਿਗੁਰ ਮਿਲ ਰਹੀਐ ਸਦ ਆਪਣੇ ਜਿਨ ਹਰਿ ਸੇਤੀ ਲਿਵ ਲਾਈ। ਮਨ ਸ਼ਬਦ ਮਰੈ ਤਾਂ ਮੁਕਤੋ ਹੋਵੈ ਹਰਿ ਚਰਣੀ ਚਿਤ ਲਾਈ। ਹਰਿ ਸਰ ਸਾਗਰ ਸਦਾ ਜਲ ਨਿਰਮਲ ਨਾਵੈ ਸਹਿਜ ਸੁਭਾਈ। ਸ਼ਬਦ ਵਿਚਾਰ ਸਦਾ ਰੰਗ ਰਾਤੇ ਹਉਮੈ ਤ੍ਰਿਸ਼ਨਾ ਮਾਰੀ। ਅੰਤਰ ਨਹਿ ਕੇਵਲ ਹਰਿ ਰਵਿਆ ਸਭ ਆਤਮ ਰਾਮ ਮੁਰਾਰੀ।
ਸੇਵਕ ਸੇਵ ਰਹੇ ਸਚ ਰਾਤੇ, ਜੋ ਤੇਰੈ ਮਨ ਭਾਣੇ। ਦੁਬਿਧਾ ਮਹਲ ਨ ਪਾਵੈ ਜਗ ਝੂਠੀ, ਗੁਣ ਅਵਗਣ ਨਾ ਪਛਾਣੇ। ਆਪੇ ਮੇਲ ਲਏ ਅਕਥ ਕਥੀਐ, ਸਚ ਸ਼ਬਦ ਸਚ ਬਾਣੀ। ਨਾਨਕ ਸਾਚੇ ਸਚ ਸਮਾਣੇ, ਹਰਿ ਕਾ ਨਾਮ ਵਖਾਣੀ। ਸਾਰਗ ਮਹੱਲਾ ਤੀਜਾ। ਮਨ ਮੇਰੇ ਹਰਿ ਕਾ ਨਾਮ ਅਤਿ ਮੀਠਾ, ਜਨਮ ਜਨਮ ਕੇ ਕਿਲਵਿਖ ਭਉ ਭੰਜਨ। ਗੁਰਮੁਖ ਇਹ ਕੋ ਡੀਠਾ। ਰਹਾਉ। ਕੋਟ ਕੋਟ ਅੰਤਰ ਕੇ ਪਾਪ ਬਿਨਾਸਨ, ਹਰਿ ਸਾਚਾ ਮਨ ਭਾਇਆ। ਹਰਿ ਬਿਨ ਅਵਰ ਨ ਸੂਝੈ ਦੂਜਾ, ਸਤਿਗੁਰ ਏਕ ਬੁਝਾਇਆ। ਪ੍ਰੇਮ ਪਦਾਰਥ ਜਿਨ ਘਟ ਵਸਿਆ, ਸਹਜੇ ਰਹੇ ਸਮਾਈ। ਸਬਦ ਰਤੇ ਸੇ ਰੰਗ ਚਲੂਲੇ, ਰਾਤੇ ਸਹਿਜ ਸੁਭਾਈ। ਰਸਨਾ ਸ਼ਬਦ ਵਿਚਾਰ ਰਸ ਰਾਤੀ, ਲਾਲ ਭਈ ਰੰਗ ਲਾਈ। ਰਾਮ ਨਾਮ ਨਹਿ ਕੇਵਲ ਜਾਣਿਆ, ਮਨ ਤ੍ਰਿਪਤਿਆ ਸ਼ਾਂਤ ਆਈ। ਪੰਡਿਤ ਪੜ ਪੜ ਮੋਨੀ ਸਭ ਥਾਕੇ, ਭ੍ਰਮ ਭੇਖ ਥਕੇ ਭੇਖ ਧਾਰੀ। ਗੁਰ ਪ੍ਰਸਾਦ ਨਿਰੰਜਨ ਪਾਇਆ, ਸਾਚੈ ਸ਼ਬਦ ਵਿਚਾਰੀ। ਆਵਾ ਗੌਣ ਨਿਵਾਰ ਸਚ ਰਾਤੇ, ਸਾਚ ਸ਼ਬਦ ਮਨ ਭਾਇਆ। ਸਤਿਗੁਰ ਸੇਵ ਸਦਾ ਸੁਖ ਪਾਈਐ, ਜਿਨ ਵਿੱਚ ਹਉ ਆਪ ਗਵਾਇਆ। ਸਾਚੈ ਸ਼ਬਦ ਸਹਿਜ ਧੁਨ ਉਪਜੈ, ਮਨ ਸਾਚੈ ਲਿਵ ਲਾਈ। ਅਗੰਮ ਅਗੋਚਰ ਨਾਮ ਨਿਰੰਜਨ, ਗੁਰਮੁਖ ਮਨ ਵਸਾਈ। ਏਕਸ ਮਹਿ ਸਭ ਜਗਤੋ ਵਰਤੈ, ਵਿਰਲਾ ਏਕ ਪਛਾਣੈ। ਸ਼ਬਦ ਮਰੈ ਤਾਂ ਸਭ ਕਿਛ ਸੂਝੈ, ਅਨਿ ਦਿਨ ਏਕੋ ਜਾਣੈ। ਜਿਸਨੋ ਨਦਰ ਕਰੇ ਸੋਈ ਜਨ ਬੂਝੈ, ਹੋਰ ਕਹਿਣਾ ਕਥਨ ਨ ਜਾਈ। ਨਾਨਕ ਨਾਮ ਰਤੇ ਸਦਾ ਬੈਰਾਗੀ, ਏਕ ਸ਼ਬਦ ਲਿਵ ਲਾਈ। ਸਾਰਗ ਮਹੱਲਾ ਤੀਜਾ। ਮਨ ਮੇਰੇ ਹਰਿ ਕੀ ਅਕਥ ਕਹਾਣੀ, ਹਰ ਨਦਰ ਕਰੇ ਸੋਈ ਜਨ ਪਾਏ। ਗੁਰਮੁਖ ਵਿਰਲੇ ਜਾਣੀ। ਰਹਾਉ। ਹਰ ਗਹਿਰ ਗੰਭੀਰ ਗੁਣੀ ਗਹੀਰ, ਗੁਰ ਕੈ ਸ਼ਬਦ ਪਛਾਨਿਆ। ਬਹੁ ਬਿਧ ਕਰਮ ਕਰਹਿ ਭਾਏ ਦੂਜੈ, ਬਿਨ ਸਬਦੈ ਬੌਰਾਨਿਆ।
ਹਰਿ ਨਾਮ ਨਾਵੈ ਸੋਈ ਜਨ ਨਿਰਮਲ, ਫਿਰ ਮੈਲਾ ਮੂਲ ਨ ਹੋਈ। ਨਾਮ ਬਿਨਾ ਸਭ ਜਗ ਹੈ ਮੈਲਾ, ਦੂਜੈ ਭਰਮ ਪਤ ਖੋਈ। ਕਿਆ ਦ੍ਰਿੜਾ ਕਿਆ ਸੰਗ੍ਰਹਿ ਤਿਆਗੀ, ਮੈਂ ਤਾਂ ਬੂਝ ਨ ਪਾਈ। ਹੋਹਿ ਦਇਆਲ ਕਿਰਪਾ ਕਰ ਹਰਿ ਜੀਉ, ਨਾਮੋ ਹੋਏ ਸਖਾਈ। ਸੱਚਾ ਸੱਚ ਦਾਤਾ ਕਰਮ ਵਿਧਾਤਾ, ਜਿਸ ਭਾਵੈ ਤਿਸ ਨਾਇ ਲਾਹੀ। ਗੁਰੂ ਦੁਆਰੈ ਸੋਈ ਬੁਝੈ, ਜਿਸਨੋ ਆਪ ਬੁਝਾਇ। ਦੇਖ ਬਿਸਮਾਦ ਇਹੋ ਮਨ ਨਹੀਂ ਚੇਤੇ, ਆਵਾ ਗੌਣ ਸੰਸਾਰਾ। ਸਤਿਗੁਰ ਸੇਵੇ ਸੋਈ ਬੁਝੈ, ਪਾਏ ਮੋਖ ਦੁਆਰਾ। ਜਿਨ ਦਰ ਸੂਝੈ ਸੇ ਕਦੇ ਨਾ ਵਿਗਾੜੈ, ਸਤਿਗੁਰ ਬੂਝ ਬੁਝਾਈ। ਸੱਚ ਸੰਜਮ ਕਰਨੀ ਕਿਰਤ ਕਮਾਵਹਿ, ਆਵਣ ਜਾਣ ਰਹਾਈ। ਸੇ ਦਰ ਸਾਚੈ ਸਾਚ ਕਮਾਵਹਿ, ਜਿਨ ਗੁਰਮੁਖ ਸਾਚ ਆਧਾਰਾ। ਮਨਮੁਖ ਦੂਜੈ ਭਰਮ ਭੁਲਾਈ, ਨਾ ਬੂਝੈ ਵਿਚਾਰ। ਆਪੇ ਗੁਰਮੁਖ ਆਪੇ ਦੇਵੈ, ਆਪੇ ਕਰ ਕਰ ਵੇਖੈ। ਨਾਨਕ ਸੇ ਜਨ ਥਾਇ ਪਏ ਹੈ, ਜਿਨ ਕੀ ਪਤ ਪਾਵੈ ਲੇਖੈ। ਸਾਰਗ ਮਹੱਲਾ ਪੰਜਵਾਂ ਅਸ਼ਟਪਦੀਆ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਇ ਸਮਾਵਨ, ਸਗਲ ਛਤਰਪਤ ਬੀਠਾ। ਰਹਾਉ। ਰਾਣਾ ਰਾਉ ਰਾਜ ਭਏ ਰੰਕਾ, ਉਨ ਝੂਠੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾ ਕੋ ਸਗਲ ਘਟਾ ਜਸ ਗਾਇਓ। ਉਪਮਾ ਸੁਨਹੁ ਰਾਜਨ ਕੀ ਸੰਤ ਹੋ, ਕਹਤ ਜੇਤ ਪਾਹੁਚਾ। ਬੇਸੁਮਾਰ ਵਡ ਸਾਹ ਦਾਤਾਰਾ, ਉਚੇ ਹੀ ਤੇ ਉੱਚਾ। ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ ਏਕਤ, ਕੋਇ ਨ ਕਿਸੀ ਸੰਗੇ। ਘਟ ਘਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਝੈ ਉਮਾਹਾ। ਜੀ ਜੰਤ ਸਭ ਪਾਛੈ ਕਰਿਆ, ਪ੍ਰਥਮੇ ਰਿਜਕ ਸਮਾਹਾ।
ਜੋ ਕਿਛ ਕਰਣਾ ਸੋ ਆਪੇ ਕਰਣਾ, ਮਸਲਤ ਕਾਹੂ ਦੀਨੀ। ਅਨਿਕ ਜਤਨ ਕਰ ਕਰਹ ਦਿਖਾਹੇ, ਸਾਚੀ ਸਾਖੀ ਚੀਨੀ। ਹਰ ਭਗਤਾ ਕਰ ਰਾਖੇ ਆਪਣੀ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਨ ਕੀ, ਤੇ ਤੈ ਦੀਏ ਰੁੜਾਈ। ਮੁਕਤ ਭਈ ਸਾਧ ਸੰਗਤ ਕਰ, ਤਿਨ ਕੇ ਅਵਗਨ ਸਭ ਪਰਹਰਿਆ। ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਹਮ ਨਾਨੇ ਨੀਚ ਤੁਮੇ ਬੜ ਸਾਹਿਬ, ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੇ, ਨਾਨਕ ਨਾਮ ਆਧਾਰ। ਸਾਰਗ ਮਹੱਲਾ ਪੰਜਵਾਂ, ਅਸ਼ਟਪਦੀ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗੰਮ ਅਗਾਧ ਸੁਨਹੁ ਜਨ ਕਥਾ, ਪਾਰ ਬ੍ਰਹਮ ਕੀ ਅਚਰਜ ਸਭਾ ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪਰਗਾਸ, ਗਿਆਨ ਅੰਜਨ ਅਗਿਆਨ ਬਿਨਾਸ਼। ਮਿੱਤ ਨਾਹੀ ਜਾ ਕਾ ਬਿਸਥਾਰ, ਸੋਭਾ ਤਾ ਕੀ ਅਪਰ ਅਪਾਰ। ਅਨਿਕ ਰੰਗ ਜਾ ਕੇ ਗਨੇ ਨ ਜਾਹੀ, ਸੋਗ ਹਰਖ ਦੁਹੂ ਮਹਿ ਨਾਹੀ। ਅਨਿਕ ਬ੍ਰਹਮੇ ਜਾ ਕੇ ਬੇਦ ਧੁਨ ਕਰਹਿ, ਅਨਿਕ ਮਹੇਸ਼ ਬੈਸ ਧਿਆਨ ਧਰਹਿ। ਅਨਿਕ ਪੁਰਖ ਅੰਸਾ ਅਵਤਾਰ, ਅਨਿਕ ਇੰਦਰ ਊਭੇ ਦਰਬਾਰ। ਅਨਿਕ ਪਵਨ ਪਾਵਕ ਅਰ ਨੀਰ, ਅਨਿਕ ਰਤਨ ਸਾਗਰ ਦਧ ਖੀਰ। ਅਨਿਕ ਸੂਰ ਸਸਿਅਰ ਨਖਿਆਤ, ਅਨਿਕ ਦੇਵੀ ਦੇਵਾ ਬਹੁ ਭਾਂਤ। ਅਨਿਕ ਬਸੁਧਾ ਅਨਿਕ ਕਾਮਧੇਨ, ਅਨਿਕ ਪਾਰਜਾਤ ਅਨਿਕ ਮੁਖ ਬੇਨ। ਅਨਿਕ ਆਕਾਸ ਅਨਿਕ ਪਾਤਾਲ, ਅਨਿਕ ਮੁਖੀ ਜਪੀਐ ਗੋਪਾਲ। ਅਨਿਕ ਸ਼ਾਸਤਰ ਸਿਮਰਤ ਪੁਰਾਨ, ਅਨਿਕ ਜੁਗਤ ਹੋਵਤ ਬਖਿਆਨ। ਅਨਿਕ ਸਰੋਤੇ ਸੁਨਹਿ ਨਿਧਾਨ, ਸਰਬ ਜੀ ਪੂਰਨ ਭਗਵਾਨ।
ਅਨਿਕ ਧਰਮ ਅਨਿਕ ਕੋ ਮੇਰ, ਅਨਿਕ ਬਰਨ ਅਨਿਕ ਕਨਿਕ ਸੁਮੇਰ। ਅਨਿਕ ਸੇਖ ਨ ਵਤਨ ਨਾਮ ਲੇਹ, ਪਾਰਬ੍ਰਹਮ ਕਾ ਅੰਤ ਨ ਤੇਹ। ਅਨਿਕ ਪੁਰੀਆ ਅਨਿਕ ਤਹਿ ਖੰਡ, ਅਨਿਕ ਰੂਪ ਰੰਗ ਬ੍ਰਹਮੰਡ। ਅਨਿਕ ਬਨਾ ਅਨਿਕ ਫਲ ਮੂਲ, ਆਪਹਿ ਸੂਖਮ ਆਪਹਿ ਅਸਥੂਲ। ਅਨਿਕ ਜੁਗਾਦ ਦਿਨਸ ਅਰ ਰਾਤ, ਅਨਿਕ ਪਰਲੋ ਅਨਿਕ ਉਤਪਾਤ। ਅਨਿਕ ਜੀਅ ਜਾ ਕੀ ਗ੍ਰਹਿ ਮਾਹੇ, ਰਮਤ ਰਾਮ ਪੂਰਨ ਸਰਬ ਠਾਇ। ਅਨਿਕ ਮਾਇਆ ਜਾ ਕੀ ਲਖੀ ਨ ਜਾਹੇ, ਅਨਿਕ ਕਲਾ ਖੇਲੈ ਹਰਿ ਰਾਇ। ਅਨਿਕ ਧੁਨਿਤ ਲਲਿਤ ਸੰਗੀਤ, ਅਨਿਕ ਗੁਪਤ ਪ੍ਰਗਟੇ ਤਹ ਚੀਤ। ਸਭ ਤੇ ਊਚ ਭਗਤ ਜਾ ਕੈ ਸੰਗ, ਆਠ ਪਹਿਰ ਗੁਣ ਗਾਵਹਿ ਰੰਗ। ਅਨਿਕ ਅਨਾਹਦ ਆਨੰਦ ਝੁਨਕਾਰ, ਊਆ ਰਸ ਕਾ ਕਛ ਅੰਤ ਨ ਪਾਰ। ਸਤਿਪੁਰਖ ਸਤਿ ਅਸਥਾਨ, ਊਚ ਤੇ ਊਚ ਨਿਰਮਲ ਨਿਰਬਾਨ। ਆਪਣਾ ਕੀਆ ਜਾਣਹਿ ਆਪ, ਆਪੇ ਘਟ ਘਟ ਰਹਿਓ ਬਿਆਪ। ਕਿਰਪਾ ਨਿਧਾਨ ਨਾਨਕ ਦਇਆਲ, ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਸਾਰਗ ਛੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਦੇਖੀਐ ਅਨਭੈ ਕਾ ਦਾਤਾ, ਘਟ ਘਟ ਪੂਰਨ ਹੈ ਅਲਪਾਤਾ। ਘਟ ਘਟ ਪੂਰਨ ਕਰ ਬਸਥੀਰਨ, ਜਲ ਤਰੰਗ ਜਿਉ ਰਚਨ ਕੀਆ। ਹਬ ਰਸ ਮਾਣੇ ਭੋਗ ਘਟਾਣੇ, ਆਨ ਨ ਬੀਆ ਕੋ ਥੀਆ। ਹਰਿ ਰੰਗੀ ਇਕ ਰੰਗੀ ਠਾਕੁਰ, ਸੰਤ ਸੰਗ ਪ੍ਰਭ ਜਾਤਾ। ਨਾਨਕ ਦਰਸ ਲੀਨਾ ਜਿਉ ਜਲ ਮੀਨਾ, ਸਭ ਦੇਖੀਐ ਅਨਭੈ ਕਾ ਦਾਤਾ। ਕੌਣ ਉਪਮਾ ਦਿਓ ਕਵਨ ਬਡਾਈ, ਪੂਰਨ ਪੂਰ ਰਹਿਓ ਸਰਬ ਠਾਈ। ਪੂਰਨ ਮਨ ਮੋਹਨ ਘਟ ਘਟ ਸੋਹਨ, ਜਬ ਖਿੰਚੈ ਤਬ ਛਾਈ। ਕਿਉ ਨਾ ਅਰਾਧਹੁ ਮਿਲ ਕਰ ਸਾਧਹੁ, ਘਰੀ ਮੋਹਤਕ ਬੇਲਾ ਆਈ। ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨ ਕਛਹੂ ਜਾਹੀ। ਕਹੋ ਨਾਨਕ ਹਰਿ ਹਰਿ ਆਰਾਧਹੁ, ਕਵਨ ਉਪਮਾ ਦੇਹੁ ਕਵਨ ਬਡਾਈ।
ਪੁੱਛੋ ਸੰਤ ਮੇਰੋ ਠਾਕੁਰ ਕੈਸਾ, ਹਿਉ ਅਰਾਪਉ ਦੇਹੋ ਸਦੇਸਾ। ਦੇਹੋ ਸਦੇਸਾ ਪ੍ਰਭ ਜੀਉ ਕੈਸਾ, ਕਹਿ ਮੋਹਨ ਪਰਵੇਸਾ। ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ, ਥਾਨ ਥਾਨ ਅੰਤਰ ਦੇਸਾ। ਬੰਧਨ ਤੇ ਮੁਕਤਾ ਘਟ ਘਟ ਜੁਗਤਾ, ਕਹਿ ਨਾ ਸਕੋ ਹਰਿ ਜੈਸਾ। ਦੇਖ ਚਰਿਤ ਨਾਨਕ ਮਨ ਮੋਹਿਓ, ਪੁੱਛੈ ਦੀਨ ਮੇਰੋ ਠਾਕੁਰ ਕੈਸਾ। ਕਰ ਕਿਰਪਾ ਆਪਣੇ ਪਹਿ ਆਇਆ, ਧੰਨ ਸੋ ਹਿਰਦਾ ਜਹ ਚਰਨ ਬਸਾਇਆ। ਚਰਨ ਬਸਾਇਆ ਸੰਤ ਸੰਗਾਇਆ, ਅਗਿਆਨ ਅੰਧੇਰ ਗਵਾਇਆ। ਭਇਆ ਪ੍ਰਗਾਸ ਹਿਰਦੈ ਉਲਾਸ, ਪ੍ਰਭ ਲੋੜੀਂਦਾ ਪਾਇਆ। ਦੁਖ ਨਾਠਾ ਸੁਖ ਘਰ ਮਹਿ ਵੂਠਾ, ਮਹਾਨੰਦ ਸਹਜਾਇਆ। ਕਹੋ ਨਾਨਕ ਮੈਂ ਪੂਰਾ ਪਾਇਆ, ਕਰ ਕਿਰਪਾ ਆਪਣੇ ਪਹਿ ਆਇਆ। ਸਾਰੰਗ ਕੀ ਵਾਰ ਮਹੱਲਾ ਚੌਥਾ। ਰਾਏ ਮਹਿਮੇ ਹਸਨੇ ਕੀ ਧੁਨ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਦੂਜਾ। ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ। ਨਾਨਕ ਗੁਰ ਬਿਨ ਮਨ ਕਾ ਤਾਕ ਨ ਉਘੜੈ, ਅਵਰ ਨ ਕੁੰਜੀ ਹੱਥ। ਮਹੱਲਾ ਪਹਿਲਾ। ਨਾ ਭੀਜੈ ਰਾਗੀ ਨਾਦੀ ਬੇਦ, ਨਾ ਭੀਜੈ ਸੁਰਤੀ ਗਿਆਨੀ ਜੋਗ। ਨਾ ਭੀਜੈ ਸੋਗੀ ਕੀਤੈ ਰੋਜ, ਨਾ ਭੀਜੈ ਰੂਪੀ ਮਾਲੀ ਰੰਗ। ਨਾ ਭੀਜੈ ਤੀਰਥ ਭਵਿਐ ਨੰਗ। ਨਾ ਭੀਜੈ ਦਾਤੀ ਕੀਤੈ ਪੁੰਨ, ਨਾ ਭੀਜੈ ਬਾਹਰ ਬੈਠਿਆ ਸੁੰਨ। ਨਾ ਭੀਜੈ ਭੇੜ ਮਰਹਿ ਭਿੜ ਸੂਰ, ਨਾ ਭੀਜੈ ਕੇਤੇ ਹੋਵਹਿ ਧੂੜ। ਲੇਖਾ ਲਿਖਿਐ ਮਨ ਕੈ ਭਾਹਿ, ਨਾਨਕ ਭੀਜੈ ਸਾਚੈ ਨਾਏ। ਮਹੱਲਾ ਪਹਿਲਾ। ਨਵ ਛੈ ਖਟ ਕਾ ਕਰੇ ਵਿਚਾਰ, ਨਿਸ ਦਿਨ ਉਚਰੈ ਭਾਰ ਅਠਾਰ। ਤਿਨ ਭੀ ਅੰਤ ਨ ਪਾਇਆ ਤੋਹਿ, ਨਾਮ ਬਿਹੂਣ ਮੁਕਤ ਕਿਉ ਹੋਇ। ਨਾਭ ਵਸਤ ਬ੍ਰਹਮੈ ਅੰਤ ਨ ਜਾਣਿਆ, ਗੁਰਮੁਖ ਨਾਨਕ ਨਾਮ ਪਛਾਣਿਆ। ਪੌੜੀ।
ਆਪੇ ਆਪ ਨਿਰੰਜਨਾ ਜਿਨ ਆਪੇ ਉਪਾਇਆ, ਆਪੇ ਖੇਲ ਰਚਾਇਓਨ ਸਭ ਜਗਤ ਸਬਾਇਆ। ਤ੍ਰੈ ਗੁਣ ਆਪ ਸਿਰਜਿਅਨ ਮਾਇਆ ਮੋਹ ਵਧਾਇਆ, ਗੁਰ ਪ੍ਰਸਾਦੀ ਉਬਰੇ ਜਿਨ ਭਾਣਾ ਪਾਇਆ। ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ। ਸ਼ਲੋਕ ਮਹੱਲਾ ਦੂਜਾ। ਆਪ ਉਪਾਏ ਨਾਨਕਾ ਆਪੇ ਰਖੈ ਵੇਕ, ਮੰਦਾ ਕਿਸਨੋ ਆਖੀਐ ਜਾਂ ਸਭਨਾ ਸਾਹਿਬ ਏਕ। ਸਭਨਾ ਸਾਹਿਬ ਏਕ ਹੈ ਵੇਖੈ ਤੰਦੈ ਲਾਹੇ, ਕਿਸੈ ਥੋੜਾ ਕਿਸੈ ਅਗਲਾ ਖਾਲੀ ਕੋਈ ਨਾਹੀ। ਆਵਹਿ ਨੰਗੇ ਜਾਹੇ ਨੰਗੇ ਵਿੱਚੇ ਕਰਹਿ ਵਿਥਾਰ, ਨਾਨਕ ਹੁਕਮ ਨ ਜਾਣੀਐ ਅੱਗੈ ਕਾਈ ਕਾਰ। ਮਹੱਲਾ ਪਹਿਲਾ। ਜਿਨਸ ਥਾਪ ਜੀਆਂ ਕੋ ਭੇਜੈ ਜਿਨਸ ਥਾਪ ਲੈ ਜਾਵੈ, ਆਪੇ ਥਾਪ ਉਥਾਪੈ ਆਪੇ ਏਤੇ ਵੇਸ ਕਰਾਵੈ। ਜੇਤੇ ਜੀ ਫਿਰਹਿ ਔ ਧੂਤੀ ਆਪੇ ਭਿਖਿਆ ਪਾਵੈ, ਲੇਖੈ ਬੋਲਣ ਲੇਖੈ ਚੱਲਣ ਕਾਇਤ ਕੀਚਹਿ ਦਾਵੇ। ਮੂਲ ਮਤ ਪਰਵਾਣਾ ਇਹੋ ਨਾਨਕ ਆਖ ਸੁਣਾਏ, ਕਰਨੀ ਉਪਰ ਹੋਏ ਤਪਾਵਸ ਜੇ ਕੋ ਕਹੈ ਕਹਾਏ। ਪੌੜੀ। ਗੁਰਮੁਖ ਚਲਤ ਰਚਾਇਓਨ ਗੁਣ ਪ੍ਰਗਟੀ ਆਇਆ, ਗੁਰਬਾਣੀ ਸਦ ਉਚਰੈ ਹਰਿ ਮਨ ਵਸਾਇਆ। ਸਕਤ ਗਈ ਭ੍ਰਮ ਕਟਿਆ ਸਿਵ ਜੋਤ ਜਗਾਇਆ, ਜਿਨ ਕੈ ਪੋਤੈ ਪੁੰਨ ਹੈ ਗੁਰ ਪੁਰਖ ਮਿਲਾਇਆ। ਨਾਨਕ ਸਹਜੇ ਮਿਲ ਰਹੇ ਹਰਿ ਨਾਮ ਸਮਾਇਆ। ਸ਼ਲੋਕ ਮਹੱਲਾ ਦੂਜਾ। ਸਾਹਾ ਚੱਲੇ ਵਣਜਾਰਿਆ ਲਿਖਿਆ ਦੇਵੈ ਨਾਲ, ਲਿਖੇ ਉਪਰ ਹੁਕਮ ਹੋਏ ਲਈਐ ਵਸਤ ਸਮਾਲ। ਵਸਤ ਲਈ ਵਣਜਾਰਈ ਵਖਰ ਬੱਧਾ ਪਾਏ, ਕੇਈ ਲਾਹਾ ਲੈ ਚੱਲੇ ਇਕ ਚੱਲੇ ਮੂਲ ਗਵਾਏ। ਥੋੜਾ ਕਿਨੇ ਨ ਮੰਗਿਓ ਕਿਸ ਕਹੀਐ ਸਾਬਾਸ, ਨਦਰ ਤਿਨਾ ਕੋ ਨਾਨਕਾ ਜੇ ਸਾਬਤ ਲਾਏ ਰਾਸ।
ਮਹੱਲਾ ਪਹਿਲਾ। ਜੁੜ ਜੁੜ ਵਿਛੁੜੇ ਵਿਛੁੜ ਜੁੜੇ, ਜੀਵ ਜੀਵ ਮੋਏ ਮੋਏ ਜੀਵੇ। ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ। ਆਗੈ ਪਾਛੈ ਗਣਤ ਨ ਆਵੈ, ਕਿਆ ਜਾਤੀ ਕਿਆ ਹੁਣ ਹੋਏ। ਸਭ ਕਰਨਾ ਕਿਰਤ ਕਰ ਲਿਖੀਐ, ਕਰ ਕਰ ਕਰਤਾ ਕਰੇ ਕਰੇ। ਮਨਮੁਖ ਮਰੀਐ ਗੁਰਮੁਖ ਤਰੀਐ, ਨਾਨਕ ਨਦਰੀ ਨਦਰ ਕਰੇ। ਪੌੜੀ। ਮਨਮੁਖ ਦੂਜਾ ਭਰਮ ਹੈ, ਦੂਜੈ ਲੋ ਭਾਇਆ। ਕੂੜ ਕਪਟ ਕਮਾਵਦੇ ਕੂੜੋ ਅਲਾਇਆ। ਪੁੱਤਰ ਕਲਤਰ ਮੋਹਿ ਹੈ, ਸਭ ਦੁਖ ਸਬਾਇਆ। ਜਮ ਦਰ ਬੱਧੇ ਮਾਰੀਐ, ਭਰਮਹਿ ਭਰਮਾਇਆ। ਮਨਮੁਖ ਜਨਮ ਗਵਾਇਆ, ਨਾਨਕ ਹਰਿ ਭਾਇਆ। ਸ਼ਲੋਕ ਮਹੱਲਾ ਦੂਜਾ। ਜਿਨ ਵਡਿਆਈ ਤੇਰੇ ਨਾਮ ਕੀ, ਤੇ ਰਤੇ ਮਨ ਮਾਹੇ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹਿ। ਨਾਨਕ ਅੰਮ੍ਰਿਤ ਮਨੈ ਮਾਹੇ, ਪਾਈਐ ਗੁਰ ਪ੍ਰਸਾਦ। ਤਿਨੀ ਪੀਤਾ ਰੰਗ ਸਿਉ, ਜਿਨ ਕੋ ਲਿਖਿਆ ਆਦ। ਮਹੱਲਾ ਦੂਜਾ। ਕੀਤਾ ਕਿਆ ਸਲਾਹੀਐ, ਕਰੇ ਸੋਏ ਸਲਾਹੇ। ਨਾਨਕ ਏਕੀ ਬਾਹਰਾ, ਦੂਜਾ ਦਾਤਾ ਨਾਹੀ। ਕਰਤਾ ਸੋ ਸਲਾਹੀਐ, ਜਿਨ ਕੀਤਾ ਆਕਾਰ। ਦਾਤਾ ਸੋ ਸਲਾਹੀਐ, ਜੇ ਸਭਸੈ ਦੇ ਆਧਾਰ। ਨਾਨਕ ਆਪ ਸਦੀਵ ਹੈ, ਪੂਰਾ ਜਿਸ ਭੰਡਾਰ। ਵੱਡਾ ਕਰ ਸਲਾਹੀਐ, ਅੰਤ ਨ ਪਾਰਾਵਾਰ। ਪੌੜੀ। ਹਰਿ ਕਾ ਨਾਮ ਨਿਧਾਨ ਹੈ, ਸੇਵਿਐ ਸੁਖ ਪਾਈ। ਨਾਮ ਨਿਰੰਜਨ ਉਚਰਾ, ਪਤ ਸਿਉ ਘਰ ਜਾਈ। ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੈ ਵਸਾਈ। ਮਤ ਪੰਖੇਰੂ ਵਸ ਹੋਏ, ਸਤਿਗੁਰੂ ਧਿਆਈ। ਨਾਨਕ ਆਪ ਦਿਆਲ ਹੋਏ, ਨਾਮੇ ਲਿਵ ਲਾਈ। ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੈ ਵਸਾਈ। ਮਤ ਪੰਖੇਰੂ ਵਸ ਹੋਏ, ਸਤਿਗੁਰੂ ਧਿਆਈ। ਨਾਨਕ ਆਪ ਦਿਆਲ ਹੋਏ, ਨਾਮੇ ਲਿਵ ਲਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।